ਇਹ ਖਬਰ ਪੰਜਾਬ ਤੋਂ ਹੈ, ਜਿੱਥੇ ਇੱਕ ਵਾਰ ਫਿਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਜੀ ਦੀ ਬੇਅਦਬੀ ਹੋਈ ਹੈ, ਜਦ ਕਿ ਪੰਜਾਬ ਸਰਕਾਰ ਕੁਛ ਹੀ ਦਿਨਾਂ ਵਿੱਚ ਐਲਾਨ ਕਰਨ ਜਾ ਰਹੀ ਹੈ ਕਿ ਬੇਅਦਬੀ ਮੁੱਦੇ ਤੇ ਜੋ ਇਹਨਾਂ ਨੇ ਨਵਾਂ ਕਾਨੂੰਨ ਬਣਾਇਆ, ਉਸ ਲਈ ਇਹਨਾਂ ਨੇ 11 ਤੋਂ ਲੈ ਕੇ 12 ਜੁਲਾਈ ਦੇ ਵਿੱਚ ਵਿੱਚ ਇੱਕ ਇਜਲਾਸ ਸੱਦਿਆ ਹੈ, ਜਿਸ ਦਾ ਐਲਾਨ ਵੀ ਕੀਤਾ ਗਿਆ ਕੇਜਰੀਵਾਲ ਜੀ ਵੱਲੋਂ ਤੇ ਭਗਵੰਤ ਮਾਨ ਵੱਲੋਂ। ਪਰ ਉਸ ਦੇ ਬਾਅਦ ਵੀ ਇਹ ਘਟਨਾਵਾਂ ਕਿਉਂ ਨਹੀਂ ਰੁਕ ਰਹੀਆਂ? ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ ਹਾਲੇ ਜਲੰਧਰ ਦੇ ਵਿੱਚ ਬੇਅਦਬੀ ਹੋ ਕੇ ਹਟੀ ਹੈ, ਪਰ ਇਹ ਅੱਜ ਫਿਰ ਇੱਕ ਨਵੇਂ ਰੂਪ ਵਿੱਚ ਬੇਅਦਬੀ ਕਾਂਡ ਸਾਹਮਣੇ ਆਇਆ। ਤੁਸੀਂ ਆਪ ਹੀ ਇਹ ਵੀਡੀਓ ਵੇਖੋ, ਕੈਮਰਾਮੈਨ ਮਨਜੋਤ ਚਾਲ ਨਾਲ।
ਇੱਕ ਨਹੀਂ ਗੀ। ਅੱਛਾ, ਇਹ ਮੁੰਡੇ ਨੇ ਰੋਕਣਾ ਚਾਹਿਆ, ਇਹਨੂੰ ਉਲਟਾ ਧੱਕੇ ਮਾਰੇ ਇਹਨਾਂ ਨੇ।
ਮੈਂ 15 ਜਣੇ ਮੇਰੀਆਂ ਬਾਹਾਂ ਫੜ ਕੇ ਇੱਥੋਂ ਤੱਕ ਲੈ ਕੇ ਆਇਆ ਜੀ। ਮੈਨੂੰ ਉਹਨੇ ਤੂੰ ਕਰਦਾ ਬੇਅਦਬੀ, ਮੈਂ ਕਿਹਾ ਲੈ।
ਆ ਜਾ ਗਾਂਹ ਜਾ।
ਮੈਂ ਕਿਹਾ ਬਹੁਤ ਗਲਤ ਕੀਤਾ। ਹਾਂ, ਐ ਥੋੜੀ ਹੁੰਦਾ ਵੀ ਆਪਾਂ ਅੱਖਾਂ ਦੇ ਸਾਹਮਣੇ ਮਹਾਰਾਜ ਦੀ ਬੇਅਦਬੀ ਹੋਈ ਜਾਵੇ ਤੇ ਅਸੀਂ ਅੱਖਾਂ ਮੀਚ ਕੇ ਬਹਿ ਜਾਈਏ। ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਈ ਜਾਂਦੇ ਆ।
ਕੀਤਾ ਫੋਨ ਜੀ ਉਹਨਾਂ ਨੂੰ? ਉਹਨਾਂ ਨੂੰ ਪਤਾ ਹੈ ਲੈ ਕੇ ਗਏ ਆ? ਮਹਾਰਾਜ, ਕਮੇਟੀ ਨੂੰ ਪਤਾ ਹੀ ਨਹੀਂ ਕਹਿੰਦੇ।
ਲੰਘ ਉਹ।
ਕਮੇਟੀ ਤੁਹਾਡੀ ਨੂੰ ਪਤਾ ਹੀ ਨਹੀਂਗਾ, ਕੌਣੀ ਦੀ ਕਮੇਟੀ ਨੂੰ।
ਹਾਂ।
ਕਿਸ
ਪਹਿਲਾਂ ਗੁਰੂ ਸਾਹਿਬ ਗੁਰਦੁਆਰਾ ਦੋਦਾ ਕਿਹਾ, ਪਹਿਲਾਂ ਤੁਸੀਂ ਕਿਹਾ ਗੁਰਦੁਆਰਾ ਗੁਰੂ ਸਾਹਿਬ ਦੋਦਾ।
ਪਹਿਲਾਂ ਤੂੰ ਮੈਨੂੰ ਦੋਦਾ ਕਿਹਾ, ਬਾਬਾ ਧਿਆਨ ਦਾਸ ਦਾ ਡੇਰਾ, ਮੈਂ ਹੁਣ ਉੱਥੇ ਫੋਨ ਲਾਦਾ। ਨਹੀਂ, ਹੁਣ ਕੌਣੀਓ ਆ ਕਿ ਦੋਦਿਓ ਆ?
ਲੈ ਕੇ ਚੱਲੇ।
ਮੈਨੂੰ ਤਾਂ ਲੱਗਦਾ ਇਹਨਾਂ ਦੀ ਗੱਲ ਆਪ 'ਚ ਹੀ ਨਹੀਂ ਮਿਲ ਰਹੀ ਜੀ।
ਸਹੀ ਗੱਲ ਦੱਸੋ, ਤੁਸੀਂ ਕਿੱਥੋਂ ਲੈ ਕੇ ਆਏ ਹੋ?
ਗੱਲ ਇਹਨਾਂ ਦੀ ਆਪ 'ਚ ਹੀ ਸ਼ਬਦ ਹੀ ਨਹੀਂ ਮਿਲ ਰਹੇ।
ਨਹੀਂ, ਕੋਈ ਨਾ ਜੀ, ਸਤਿਕਾਰ ਸਹਿਤ ਲੈ ਕੇ ਚੱਲਾਂਗੇ ਜਿਹੜੀ ਇਹਨਾਂ ਦੇ।
ਹਾਂਜੀ, ਤੁਸੀਂ ਇੰਨੀ ਕੁ ਸੇਵਾ ਨਿਭਾਓ।
ਪਹਿਲਾਂ ਸਰੂਪ ਲੈ ਕੇ ਜਾਓ, ਮੁੜ ਕੇ ਉਹ ਸਲੂਨ ਵਾਲਿਆਂ ਨੂੰ ਵੀ ਸੱਦੋ ਉੱਥੇ।
ਲਿਆਓ ਨੇੜੇ ਜੀ, ਡਰਾਈਵਰ ਨੂੰ ਕਰੋ ਫੋਨ।
ਤੁਸੀਂ ਐਂ ਕਰੋ।
ਉਹ ਵੀਰੇ, ਬੈਕ ਕਰ ਗੱਡੀ ਯਾਰ, ਬੈਕ ਕਰ। ਉਹ ਖੜ ਜਾ, ਖੜ ਜਾ।
ਆ ਪੰਗੇ ਚ ਤੁਸੀਂ ਨਾ।
ਇੱਥੇ ਮੈਂ ਜਦੋਂ ਸਵੇਰੇ ਆਇਆ, ਇੱਥੇ ਮਹਾਰਾਜ ਦੀ ਬੀੜ ਮੈਨੂੰ ਲੱਗਿਆ ਵੀ ਮੈਂ ਵੇਖਿਆ, ਮੈਂ ਕਿਤੇ ਵੀ ਕੋਈ ਹੋਰ ਮਹਾਰਾਜ ਨਾ ਹੋਵੇ ਗੁਰੂ ਗ੍ਰੰਥ ਸਾਹਿਬ ਦੀ ਥਾਂ ਤੇ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਲਿਆਂਦਾ ਆਹ ਉਹ ਗਲੈਮਰ ਵਾਲੀ? ਤੇ ਮੈਂ ਕਹਿੰਦੇ ਹਾਂ। ਮੈਂ ਕਿਹਾ ਗਲਤ ਕੀਤਾ ਇਹਨਾਂ ਨੇ। ਮੈਂ ਦੁੱਧ ਰੱਖਣ ਉੱਠ ਗਿਆ, ਇਹਨਾਂ ਨੇ ਆਉਂਦੇ ਨੂੰ ਸਾਰਾ ਕੁਝ ਹੱਥੀ 'ਚ ਰੱਖਣ ਲੱਗੇ। ਮੈਂ ਭੱਜ ਕੇ ਜਾ ਵੜਿਆ, ਇਹਨਾਂ ਨੇ ਦੋਵਾਂ ਜਣਿਆਂ ਨੇ ਮਹਾਰਾਜ ਫੜ ਕੇ ਐ ਰੱਖਤਾ। ਮੈਂ ਕਿਹਾ ਗਲਤ ਕੋਈ ਮਰਿਆਦਾ ਨਹੀਂ ਸੀ ਜੀ।
ਮਰਿਆਦਾ ਨਹੀਂ ਸੀਗੀ।
ਮੈਂ ਕਿਹਾ ਵੀ ਇਹ ਤੁਸੀਂ ਗਲਤ ਆ ਬਾਬਾ ਜੀ ਨੇ ਛਤਰ ਵੀ ਵਿੱਚ ਆ ਕੇ ਚੜਾਇਆ।
ਫਿਰ ਉਹ ਵਿੱਚ ਅੱਧਾ।
ਮੈਂ ਕਿਹਾ ਇਹ ਗਲਤ ਕਰੀ ਜਾਂਦੇ ਆ। ਮੈਂ 5 ਮਿੰਟ ਉਹਨਾਂ ਨੂੰ ਰੋਕੀ ਉੱਥੋਂ। ਉਹ 15 ਜਣੇ ਸੀ ਘੱਟੋ ਘੱਟ। ਉਹਨਾਂ ਨੇ ਮੇਰੀਆਂ ਬਾਹਾਂ ਫੜ ਲਈਆਂ, ਕਹਿੰਦੇ ਇਹ ਬੇਅਦਬੀ ਕਰ ਲੈ, ਇਹਨੂੰ ਫੜੋ। ਮੈਨੂੰ ਧੱਕੇ ਮਾਰੇ, ਹੋ ਉੱਥੋਂ ਲੱਗਿਆ ਜੀ। ਮੈਂ ਉਹਨਾਂ ਨੂੰ ਰੋਕਣ ਇੱਥੋਂ ਤੱਕ ਆ ਗਿਆ। ਮੈਂ ਇੱਥੇ ਆ ਭੇਜਾ ਆ ਗਿਆ ਮੁੰਡਾ ਇੱਥੇ ਸਾਡੇ ਦਫ਼ਤਰ ਦੇ ਨਾਲ ਦਫ਼ਤਰ ਆ। ਮੈਨੂੰ ਉਹਦਾ ਕੀ ਗੱਲ ਹੋ ਗਈ? ਮੈਂ ਕਿਹਾ ਐਂ ਕਰਕੇ ਮਹਾਰਾਜ ਦੀ ਬੇਅਦਬੀ ਕਰੀ ਜਾਂਦੇ ਆ। ਉਹਨੇ ਫਿਰ ਕਿਹਾ ਕਿ ਮੈਂ ਖੜ ਜਾਓ ਇੱਥੇ ਤੁਸੀਂ, ਕਹਿੰਦਾ ਫਿਰ ਅਸੀਂ ਫਿਰ ਹੁਣ ਗਾਂਹ ਨਾ ਲੈ ਕੇ ਜਾਓ ਕਿਤੇ ਗੱਡੀ। ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਉਂਦੇ ਬੰਦੇ, ਤੁਸੀਂ ਮਹਾਰਾਜ ਦੀ ਬੇਅਦਬੀ ਕਰੇ। ਉਲਟਾ ਮੈਨੂੰ ਕਹਿੰਦੇ ਤੂੰ ਬੇਅਦਬੀ ਕੀਤੀ ਆ। ਉਲਟਾ ਮੈਨੂੰ ਧੱਕੇ ਮਾਰੇ ਇਹਨਾਂ ਨੇ, ਇੱਥੋਂ ਤੱਕ ਲੈ ਕੇ ਆਏ ਮੈਨੂੰ। ਦੱਸੋ, ਤੇ ਟੈਂਪੋ ਵਾਲਾ ਵਿਚਾਰਾ ਬੰਦਾ ਚੰਗਾ ਸੀ, ਉਹ ਕਹਿੰਦਾ ਵੀ ਮੇਰੀ ਕੋਈ ਗਲਤੀ ਨਹੀਂ। ਮੈਨੂੰ ਕਹਿੰਦੇ ਵੀ ਬਾਬਾ ਲੈ ਕੇ ਆਉਣਾ। ਮੈਂ ਕਿਹਾ ਵੀ ਉਹ ਤੂੰ ਉਹਨਾਂ ਦੇ ਆਇਆ ਤੋਂ ਗੱਲ ਕਰ ਲਈ। ਟੈਂਪੋ ਵਾਲੇ ਨੂੰ ਕਹਿੰਦਾ ਲੰਘਾ ਦੇ, ਤੂੰ ਚੱਲ। ਇਹ ਤਾਂ ਹੁਣ ਇੱਥੇ ਚਪੇੜੇ ਖਾਊਗਾ ਕਿ ਨਹੀਂ?
ਸਹੀ ਵਿੱਚ ਆ ਦੇ।
ਮੇਰੇ ਮਾਰਨ ਤੱਕ ਆਉਂਦੇ ਸੀ ਜੀ।
ਤੁਸੀਂ ਹੁਣ ਮਾਰੇ ਦਾ ਪ੍ਰਕਾਸ਼ ਕਿੱਥੇ ਲੈ ਕੇ ਚੱਲੇ ਹੋ?
ਗੁਰਦੁਆਰਾ ਤਰਨਤਾਰਨ ਸਾਹਿਬ ਲੈ ਕੇ ਚੱਲੇ।
ਅੱਛਾ, ਇਹ ਜਿਹੜਾ ਉੱਥੋਂ ਵੈਰੀਫਾਈ ਕੀਤਾ, ਜਿਹੜੀ ਉੱਥੋਂ ਦੀ ਕਮੇਟੀ ਦੀ ਮਨਜ਼ੂਰੀ ਨਾਲ ਆਇਆ ਜਾਂ ਨਹੀਂ ਆਇਆ ਜਾਂ ਕੁਝ?
ਨਹੀਂ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਆਪਾਂ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਰੱਖਣ ਦੇ ਲਈ ਪਹਿਲਾਂ ਗੁਰੂ ਸਾਹਿਬ ਨੂੰ ਮਰਿਆਦਾ ਅਨੁਸਾਰ ਗੁਰਦੁਆਰਾ ਸਾਹਿਬ ਤਰਨਤਾਰਨ ਸਾਹਿਬ ਵਿੱਚ ਬਿਰਾਜਮਾਨ ਕਰੀਏ।
ਹਾਂਜੀ, ਬਿਲਕੁਲ ਜੀ। ਹਾਂ,
ਉਸ ਤੋਂ ਬਾਅਦ ਸਖਤ ਤੋਂ ਸਖਤ ਜਿਹੜੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ,
ਜਿਹੜਾ ਇਹ ਸਲੂਨ ਵਾਲੇ ਪਾਠੀ ਸਿੰਘ ਜਾਂ ਜਿਹੜੀ ਕਮੇਟੀ ਨੇ ਮਨਜ਼ੂਰੀ ਦੇ ਕੇ ਇੱਥੇ ਲਿਆਂਦਾ, ਉਹਨਾਂ ਸਾਰਿਆਂ ਤੇ ਕਾਰਵਾਈ ਹੋਊਗੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਬਣਦੀ ਆ।
ਸਭ ਤੋਂ ਜ਼ਿਆਦਾ ਜੀ ਸਾਰਿਆਂ ਦੇ ਖਿਲਾਫ ਹੋਊਗੀ।
ਹੂੰ
ਬਹੁਤ ਵੱਡੀ ਇਹਨਾਂ ਨੇ ਗਲਤੀ ਕੀਤੀ ਹੈ, ਨਾ ਬਰਦਾਸ਼ਤ ਕਰਾਂਗੇ।
ਹੂੰ ਤੁਸੀਂ ਮੁਕਤਸਰ ਸਾਹਿਬ 40 ਮੁਕਤਾਂ ਦੀ ਪਵਿੱਤਰ ਧਰਤੀ ਤੋਂ ਬਤੌਰ
ਐਡੀਸ਼ਨਲ ਮੈਨੇਜਰ ਸਰਦਾਰ।